ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ? ਅੱਜ ਆਪਾਂ ਗੱਲ ਕਰਨੀ ਆ PR ਬਾਰੇ। PR ਮਤਲਬ ਤੁਸੀਂ ਸਮਝ ਗਏ ਹੋਵੋਗੇ, Permanent residency, ਸਥਾਈ ਨਿਵਾਸ, ਪੱਕੀ ਰਿਹਾਇਸ਼। PR ਕਿੱਥੇ ਨਹੀਂ ਮਿਲਦੀ ਗੀ, ਇਹਦੇ ਬਾਰੇ ਆਪਾਂ ਗੱਲ ਕਰਨੀ ਆ। ਜਿੱਥੇ ਆਪਾਂ ਹੁਣ ਧਰਤੀ ਦੇ ਆਏ ਆ, ਤੁਹਾਨੂੰ ਪਤਾ ਇੱਥੇ PR ਨਹੀਂ ਮਿਲਦੀ ਗੀ। ਚਾਹੇ ਬੰਦਾ ਕਿੰਨਾ ਪੈਸਾ ਕਮਾ ਲਵੇ, ਕਿੰਨੇ ਪਲਾਟ ਲੈ ਲਵੇ, ਕਿੰਨੀਆਂ ਗੱਡੀਆਂ ਮੋਟਰਾਂ ਲੈ ਲਵੇ, ਠੱਗੀਆਂ ਠੋਰੀਆਂ ਮਾਰ ਲਵੇ, ਇੱਥੇ ਬੰਦਾ ਪੱਕਾ ਨਹੀਂ ਹੋ ਸਕਦਾ, Permanent residence ਨਹੀਂ ਇੱਥੇ ਹੋ ਸਕਦਾ, ਕਿਉਂਕਿ ਸਫ਼ਰ 'ਤੇ ਆਏ ਹਰ ਬੰਦਾ, ਸਫ਼ਰ ਪੂਰਾ ਹੋ ਗਿਆ, ਹਰ ਇੱਕ ਨੇ ਚਲੇ ਜਾਣਾ ਵਾ। ਫਿਰ ਠੱਗੀਆਂ ਠੋਰੀਆਂ ਕਾਹਦੇ ਲਈ? ਜੇ ਆਪਾਂ ਦੇਖੀਏ, ਜੇ ਬੰਦਾ ਇਹ ਗੱਲ ਮਨ 'ਚ ਰੱਖੇ, ਇੱਥੇ ਮੈਂ ਟੂਰਿਸਟ ਵੀਜ਼ੇ 'ਤੇ ਆਇਆ ਵਾਂ, ਨਾ ਕਿ PR। ਕਿੰਨੀ ਵੀ ਮਿਹਨਤ ਕਰ ਲਓ, ਠੀਕ ਆ, ਮਿਹਨਤ ਕਰਨੀ ਚਾਹੀਦੀ ਆ, ਆਪਦਾ ਰੁਜ਼ਗਾਰ ਚਲਾਉਣਾ, ਬੱਚੇ ਪਾਲਣੇ ਆ, ਠੀਕ ਆ, ਬਸ ਕੰਮਕਾਰ ਕਰਨਾ, ਪਰ ਇਹਦਾ ਮਤਲਬ ਇਹ ਨਹੀਂ ਆਪਣਾ ਕੋਈ ਸਥਾਈ ਨਿਵਾਸ ਨਹੀਂ ਹੈਗਾ ਇੱਥੇ, ਇੱਥੇ ਪੱਕੀ ਰਿਹਾਇਸ਼ ਨਹੀਂ ਹੈਗੀ ਵੀ ਆਪਾਂ ਇੱਥੇ ਪੱਕੇ ਰਹਿ ਜਾਂਗੇ। ਇਸ ਲਈ ਹੱਕ ਦੀ ਕਮਾਈ ਕਰੋ, ਕਿਸੇ ਦਾ ਮਾੜਾ ਨਾ ਕਰੋ, ਕਿਸੇ ਬਾਰੇ ਮਾੜਾ ਨਾ ਸੋਚੋ। ਹਰ ਇੱਕ ਨਾਲ ਚੁਸਤੀ ਚਲਾਕੀ ਨਾਲ ਗੱਲ ਕਰਨੀ, ਆਪਦਾ ਕੰਮ ਕੱਢਿਆ, ਫਿਰ ਬੰਦੇ ਨੂੰ ਦੂਸਰੇ ਨੂੰ ਬੁਲਾਉਣਾ ਨਹੀਂ ਗਾ, ਜਾਂ ਜੇ ਲੋੜ ਆ ਉਦੋਂ ਬੁਲਾ ਲੈਣਾ। ਇਹੋ ਜਿਹੀਆਂ ਗੱਲਾਂ ਕਿੰਨੀਆਂ ਆਪਾਂ ਘਟੀਆ ਗੱਲਾਂ ਕਰਦੇ ਹਾਂ, ਕਾਹਦੇ ਲਈ? ਹਾਂ, ਜੇ PR ਲੈਣੀ ਆ, PR ਮਿਲ ਸਕਦੀ ਆ। ਕਿੱਥੇ ਮਿਲ ਸਕਦੀ ਆ? ਇਹ ਲੋਕਾਂ ਦੇ ਦਿਲਾਂ 'ਚ ਮਿਲ ਸਕਦੀ ਆ। ਹਰ ਇੱਕ ਦਾ ਚੰਗਾ ਕਰੀਏ, ਕਿਸੇ ਨੂੰ ਮੰਦਾ ਨਾ ਬੋਲੀਏ। ਜੇ ਹੋ ਸਕੇ ਤਾਂ ਕਿਸੇ ਦਾ ਭਲਾ ਕਰ ਦਿਓ, ਨਹੀਂ ਕਰ ਸਕਦੇ ਰਹਿਣ ਦਿਓ, ਪਰ ਕਿਸੇ ਦਾ ਮਾੜਾ ਨਾ ਕਰੋ। ਇਹਦੇ ਨਾਲ ਕੀ ਹੋਊਗਾ? ਤੁਸੀਂ ਦੁਨੀਆ ਤੋਂ ਚਲੇ ਵੀ ਜਾਓਗੇ, ਤੁਹਾਨੂੰ PR ਲੋਕਾਂ ਦੇ ਦਿਲਾਂ 'ਚ ਮਿਲੀ ਹੋਊਗੀ, ਲੋਕ ਤੁਹਾਨੂੰ ਯਾਦ ਕਰਨਗੇ। ਇਸ ਲਈ ਮੈਂ ਤਾਂ ਇਹੀ ਗੱਲ ਕਹਿਣਾ ਭਾਈ, ਬਈ ਇੱਥੇ PR ਕਿਸੇ ਨੂੰ ਨਹੀਂ ਮਿਲਣੀ, ਫਿਰ ਕਾਹਦੇ ਲਈ ਠੱਗੀਆਂ ਠੋਰੀਆਂ, ਕਾਹਦੇ ਲਈ ਚੁਸਤੀਆਂ ਚਲਾਕੀਆਂ? ਆਪਦਾ ਖੁਸ਼ ਰਹੋ, ਪਰਮਾਤਮਾ ਨਾਂ ਲਵੋ, ਜਿੰਨਾ ਹੈਗਾ ਓਨੇ 'ਤੇ ਸਬਰ ਕਰੋ। ਧੰਨਵਾਦ।